ਰਾਮਗੜ੍ਹੀਆ ਭਾਈਚਾਰੇ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲਾਲਜੀਤ ਭੁੱਲਰ ਦੇ ਖਿਲਾਫ ਪੱਟੀ ਕੁੱਲਾ ਚੌਂਕ ਵਿਖੇ ਰੋਸ ਪ੍ਰਦਰਸ਼ਨ ਕੀਤਾ ਅਤੇ ਪੁਤਲਾ ਫੂਕਿਆ ਗਿਆ। ਮੰਤਰੀ ਲਾਲਜੀਤ ਭੁੱਲਰ ਵੱਲੋਂ ਬੀਤੇ ਦਿਨੀ ਰਾਮਗੜ੍ਹੀਆ ਬਰਾਦਰੀ ਅਤੇ ਸੁਨਿਆਰਾ ਬਰਾਦਰੀ ਬਾਰੇ ਅਪਸ਼ਬਦ ਬੋਲੇ ਗਏ ਸਨ, ਜਿਸ ਕਰਕੇ ਵੱਖ-ਵੱਖ ਥਾਵਾਂ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਦਾ ਬਾਈਕਾਟ ਕਰੋ, ਲਾਲਜੀਤ ਭੁੱਲਰ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ! ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ!
ਮੇਰੇ ਤਾਂ ਹੋ ਜਾਂਦੀ ਆ, ਮੈਂ ਤਾਂ ਆਪੋ ਆਪਣੇ।
ਸੱਗੂ।
ਪ੍ਰਧਾਨ ਜੀ, ਕੀ ਕਹੋਗੇ ਜੋ ਅੱਜ ਪੁਤਲਾ ਫੂਕਿਆ ਦੇ ਬਾਰੇ?
ਤੁਹਾਡੇ ਸਾਹਮਣੇ ਹੀ ਆ। ਅੱਗੇ ਵੀ ਤੁਹਾਨੂੰ ਇਸੇ ਗੱਲ ਦੇ ਸਾਰੀ ਬਰਾਦਰੀ ਨੇ ਵਿਸ਼ੇਸ਼ ਤੌਰ ਤੇ ਦੱਸਿਆ ਵੀ ਇਹਨੇ ਜੋ ਅਪਸ਼ਬਦ ਬੋਲੇ ਆ ਰਾਮਗੜੀਆ ਬਰਾਦਰੀ ਬਾਰੇ, ਚਾਹੇ ਸੁਨਿਆਰ ਬਰਾਦਰੀ ਬਾਰੇ ਬੋਲੇ ਆ, ਉਹ ਇਹਨਾਂ ਦੀ ਨਿਖੇਧੀ ਕਰਦੇ ਆ। ਲਾਲਜੀਤ ਭੁੱਲਰ ਦਾ ਇਸੇ ਮਸਲੇ ਤੇ ਹੀ ਪੁਤਲਾ ਫੂਕਿਆ ਗਿਆ। ਇਸੇ ਕਰਕੇ ਪੁਤਲਾ ਫੂਕਿਆ ਵੀ ਇਹ ਗਾਂਹ ਤੋਂ ਅੱਗੇ ਕੋਈ ਲੀਡਰ ਕਿਸੇ ਦੇ ਖਿਲਾਫ ਨਾ ਬੋਲ ਸਕੇ ਬਰਾਦਰੀ।
ਚੋਣ ਕਮਿਸ਼ਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕੀ ਕਹੋ ਇਹਦੇ ਬਾਰੇ?
ਅਸੀਂ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ, ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਸੈਂਟਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ। ਇਹਨੂੰ ਕੈਬਨਿਟ ਮੰਤਰੀ ਦੇ ਪਦ ਤੋਂ ਉਤਾਰ ਦੇਣਾ ਚਾਹੀਦਾ, ਇਹਦੀ ਟਿਕਟ ਕੈਂਸਲ ਕਰਨੀ ਚਾਹੀਦੀ ਆ ਖਡੂਰ ਸਾਹਿਬ ਹਲਕੇ।
ਜੇਕਰ ਚੋਣ ਕਮਿਸ਼ਨ
ਹਲਕੇ ਦੇ ਜਿੰਨੇ ਵੀ ਰਾਮਗੜੀਆ ਬਰਾਦਰੀ ਦੇ ਸਿੰਘ ਆ, ਉਹ ਇਹਨੂੰ ਨਾ ਵੋਟ ਪਾਉਣੇ। ਅਸੀਂ ਤਾਂ ਇਹ ਅਪੀਲ ਕਰਦੇ।
ਜੇ ਜੇਕਰ ਚੋਣ ਕਮਿਸ਼ਨ ਕੋਈ ਕਾਰਵਾਈ ਨਹੀਂ ਕਰਦਾ, ਹੋਰ ਕਿਸ ਤਰ੍ਹਾਂ ਦਾ ਜਿਹੜਾ ਵਿਰੋਧ ਕੀਤਾ ਜਾਵੇਗਾ?
ਇਹਦਾ ਇਹਦੋਂ ਵੀ ਵੱਧ ਕੇ ਵਿਰੋਧ ਕੀਤਾ ਜਾਊਗਾ। ਜੇ ਚੋਣ ਕਮਿਸ਼ਨ ਇਹ ਤੇ ਕਾਰਵਾਈ ਨਹੀਂ ਨਾ ਕਰਦਾ, ਇਹ ਤੋਂ ਵੀ ਵੱਧ ਕੇ ਇਹ ਤੇ ਦੂਜਾ ਮਾਰਾ ਜੋ ਵੀ ਆ ਕਾਰਵਾਈ ਬਣਦੀ ਰਾਮਗੜੀਆ ਬਰਾਦਰੀ ਨੂੰ ਕਰਾਈ ਜਾਊਗੀ। ਮੈਂ ਸਾਰੀ ਸੰਗਤ ਨੂੰ ਇਹ ਅਪੀਲ ਕਰਦਾ, ਸਤਾਰਾਂ ਤਰੀਕ ਨੂੰ ਬੁੱਧਵਾਰ ਰਾਮਗੜੀਆ ਬੁੰਗਾ, ਆਲ ਇੰਡੀਆ ਬੁੰਗਾ ਰਾਮਗੜੀਆ ਬਰਾਦਰੀ ਦਾ ਉੱਥੇ ਇਕੱਠ ਕੀਤਾ ਜਾਊਗਾ। ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
इलेक्शन कमिश्नर क्यों है चुप इस टाइम?
ਅਸੀਂ ਕਮਿਸ਼ਨ, ਚੋਣ ਕਮਿਸ਼ਨ ਪੰਜਾਬ ਤੇ ਚੋਣ ਕਮਿਸ਼ਨ ਹਿੰਦੁਸਤਾਨ ਇੰਡੀਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਜਿਹੜੀ ਆ ਮੈਂਬਰ ਜਿਹੜੀ ਆ ਉਹ ਜਿਹੜੇ ਨਾਮਜ਼ਦਗੀ ਰੱਦ ਕੀਤੀ ਜਾਵੇ, ਨਾਮਜ਼ਦਗੀ ਨਾ ਲਈ ਜਾਵੇ। ਤੇ ਨਾਲ ਦੂਜੀ ਗੱਲ ਹੈ ਵੀ ਆਮ ਪਾਰਟੀ ਨੂੰ ਵੀ ਕਹਿੰਦੇ ਆ ਵੀ ਇਹਦੀ ਜਿਹੜੀ ਟਿਕਟ ਆ ਉਹ ਉਹ ਜਿਹੜੀ ਰੱਦ ਕੀਤੀ ਜਾਵੇ ਤੇ ਜਿਹੜੀ ਹੈਗੀ ਆ ਇਹਦੀ ਮਿਨਿਸਟਰੀ ਉਹ ਵੀ ਜਿਹੜੀ ਆ ਇਹਨੂੰ ਪਦ ਮੁਕਤ ਕੀਤਾ ਜਾਵੇ, ਕਿਉਂਕਿ ਇਹਨਾਂ ਦਾ ਬੋਲਣਾ ਕਿਸੇ ਦੇ ਖਿਲਾਫ ਉਹ ਚੰਗੀ ਗੱਲ ਨਹੀਂ।
करीब तीन
ਇਤਿਹਾਸ ਆ ਜੋ ਦੇਸ਼ ਆਜ਼ਾਦ ਹੋਇਆ, ਸ਼ਾਇਦ ਕਿਸੇ ਕਿਸੇ ਲੀਡਰ ਨੇ ਇੰਨਾ ਮਾੜਾ ਬੋਲਿਆ ਹੋਊਗਾ, ਮਾੜਾ ਨਹੀਂ ਬੋਲਦਾ ਅੱਗੇ।
करीब तीन दिन हो गए, इलेक्शन में कोई कार्रवाई नहीं कर रहे हैं, बल्कि शिकायत हुई है इसके खिलाफ। ਤੁਸੀਂ ਕੀ ਕਹੋਗੇ?
ਬੇਨਤੀ ਕਰਾਂਗੇ ਚੋਣ ਕਮਿਸ਼ਨ ਨੂੰ, ਚੋਣ ਕਮਿਸ਼ਨ ਸਾਡੀ ਸਰਵ ਜਿਹੜੀ ਆ ਉਹ ਇਹ ਅਹੁਦਾ ਵਾ, ਉਹਨੂੰ ਵੀ ਬੇਨਤੀ ਕਰਾਂਗੇ ਸਾਰਾ ਸਮੁੱਚਾ ਭਾਈਚਾਰਾ ਵੀ ਉਹਦੀ ਜਿਹੜੀ ਆ ਉਹ ਕਾਰਵਾਈ ਹੋਵੇ, ਕਾਰਵਾਈ ਕੀਤੀ ਜਾਵੇ।
ਇਸ ਸੰਬੰਧੀ ਆਮ ਆਦਮੀ ਪਾਰਟੀ ਲੀਡਰਸ਼ਿਪ ਵੀ ਚੁੱਪ ਬੈਠੀ ਹੈ, ਇਹਦੇ ਬਾਰੇ ਕੀ ਕਹੋਗੇ?
ਆਮ ਆਦਮੀ ਪਾਰਟੀ ਬੋਲਣਾ ਬਣਾ ਜੀ, ਬੋਲਣਾ ਬਣਾ, ਸਾਰਾ ਪੰਜਾਬ ਉੱਠ ਖਲੋਤਾ ਵਾ, ਸਾਰੇ ਪੰਜਾਬ ਦੇ ਲੋਕ ਉੱਠ ਖਲੋਤੇ ਇਹਦੇ ਖਿਲਾਫ। ਆਮ ਪਾਰਟੀ ਨੂੰ ਬੋਲਣਾ ਬਣਾ ਵਾ।
ਇਹ ਵਾਹ ਬਰੋਲੇ ਵਾਂਗੂ ਬਰਾ ਰਾਮਗੜੀਆ ਬਰਾਦਰੀ ਉੱਠ ਖਲੋਤੀ ਆ। ਜਦੋਂ ਵੀ ਰਾਮਗੜੀਆ ਬਰਾਦਰੀ ਨੇ ਜਿਸ ਮਗਰ ਵੀ ਜੇ ਇਨਸਾਨ ਨੇ ਅੱਜ ਤੱਕ ਇਤਿਹਾਸ ਗਵਾਹ ਇਸ ਗੱਲ ਦਾ, ਜੱਸਾ ਸਿੰਘ ਰਾਮਗੜੀਆ ਨੇ ਦਿੱਲੀ ਤੋਂ ਸਿੱਖ ਲਿਆਂਦੀ ਸੀ ਤੇ ਉਹ ਵੀ ਜਿੱਤ ਹਾਸਲ ਕੀਤੀ ਸੀ। ਤੁਸੀਂ ਇਹ ਸਮਝੋ ਮਹਾਰਾਜ ਦੀ ਕਿਰਪਾ ਨਾਲ ਇਸ ਗੱਲ ਦੀ ਵੀ ਜਿੱਤ ਹਾਸਲ ਹੋਊਗੀ। ਇਹ ਕੈਬਨਿਟ ਮੰਤਰੀ ਤੋਂ ਪਦ ਤੋਂ ਅਸਤੀਫਾ ਵੀ ਦੇਣਾ ਪਊਗਾ ਇਹਨੂੰ ਤੇ ਇਹਦੀ ਟਿਕਟ ਵੀ ਕੈਂਸਲ ਹੋਊਗੀ ਨਾ ਹੋਊਗੀ। ਇਹ ਵਰਲਡ ਹਿੰਦੁਸਤਾਨ ਲੈਵਲ ਤੇ, ਭਾਰਤ ਲੈਵਲ ਤੇ ਇਹਦੇ ਤੇ ਵਿਰੋਧ ਕੀਤੀ ਜਾਊਗੀ।
ਸਾਡੀ ਇਹ ਮੰਗ ਆ, ਸਾਡੀ ਮੰਗ ਵਾ ਕਿ ਇਹਨੂੰ ਜਿਹੜਾ ਅਹੁਦੇ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਇਹਨਾਂ ਦਾ ਮਾੜਾ ਬੋਲਣਾ ਮਾੜੀ ਗੱਲ ਆ।
ਹਾਂ,
ਧੰਨਵਾਦ। ਧੰਨਵਾਦ। ਹੋਰ ਪ੍ਰੈਸ ਦਾ ਬੜਾ ਧੰਨਵਾਦੀ ਆ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਆਏ ਆ, ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ।
ਦੂਜੇ ਨਾਲ।
ਜਿਹੜੀ ਸਾਡੀ ਜਿਹੜੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਗੱਲਾਂ ਪਹੁੰਚਾਈਆਂ ਵਾ, ਪਹੁੰਚ ਰਹੀਆਂ ਵਾ, ਇਹ ਤੁਹਾਡੇ ਮਾਧਿਅਮ ਰਾਹੀਂ ਪਹੁੰਚੀਆਂ ਵਾ, ਔਰ ਵੱਧ ਤੋਂ ਵੱਧ ਇਹਨੂੰ ਪਹੁੰਚਾਓ ਜੀ। ਧੰਨਵਾਦ।